ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਅਜਿਹਾ ਮੰਤਰ ਜੋ ਤੁਹਾਡੇ ਮਨ ਨੂੰ ਸ਼ਾਂਤੀ ਵੀ ਦੇਵੇ ਅਤੇ ਤੁਹਾਡੀ ਹਰ ਇੱਛਾ ਵੀ ਪੂਰੀ ਕਰੇ? ਅੱਜ ਅਸੀਂ ਇੱਥੇ ਗੱਲ ਕਰਨ ਜਾ ਰਹੇ ਹਾਂ Japji Sahib ਦੀ। Japji Sahib ਦੀ ਬਾਣੀ ਨੂੰ ਕਿੰਨੀ ਵਾਰ ਪੜ੍ਹਨਾ ਚਾਹੀਦਾ ਹੈ, ਕਿਹੜੇ ਸਮੇਂ ਤੇ ਪੜ੍ਹਨਾ ਚਾਹੀਦਾ ਹੈ ਅਤੇ ਕਿਹੜੀ ਭਾਵਨਾ ਨਾਲ ਇਹ ਪਾਠ ਕਰਨਾ ਚਾਹੀਦਾ ਹੈ, ਤਾਂ ਜੋ ਤੁਹਾਡੀ ਮੰਗੀ ਹੋਈ ਇੱਛਾ ਪੂਰੀ ਹੋ ਸਕੇ। ਅਤੇ ਅੰਤ ਵਿੱਚ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਹੱਡ ਬੀਤੀ ਵੀ ਸੁਣਾਵਾਂਗੇ, ਜਿਸ ਤੋਂ ਤੁਹਾਨੂੰ ਇਹ ਸਮਝਣ ਵਿੱਚ ਮਦਦ ਮਿਲੇਗੀ। Japji Sahib ਦਾ ਪਾਠ ਸਾਡੀਆਂ ਇੱਛਾਵਾਂ ਨੂੰ ਪੂਰਾ ਕਰਦਾ ਹੈ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਇਹ ਪਾਠ ਸਿਰਫ ਮੰਨਤ ਪੂਰੀ ਕਰਨ ਲਈ ਨਹੀਂ ਹੁੰਦਾ, ਸਾਡੀ ਰੂਹ ਨੂੰ ਸ਼ੁੱਧ ਕਰਨ ਲਈ ਵੀ ਹੁੰਦਾ ਹੈ। ਤੁਸੀਂ ਕਦੇ ਵੀ ਆਪਣੇ ਮਨ ਵਿੱਚ ਇਹ ਨਹੀਂ ਸੋਚਣਾ ਕਿ ਅਸੀਂ ਕੇਵਲ ਇੱਕ ਮੰਨਤ ਪੂਰੀ ਕਰਨ ਤੱਕ ਹੀ ਇਸ ਪਾਠ ਨੂੰ ਕਰਨਾ ਚਾਹੁੰਦੇ ਹਾਂ। ਜੇਕਰ ਤੁਸੀਂ ਇਹ ਸੋਚ ਰੱਖ ਕੇ ਮੇਰੀ ਅੱਜ ਦੀ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਫਿਰ ਤੁਹਾਨੂੰ ਮੇਰੀਆਂ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਮਿਲੇਗਾ। ਅਕਸਰ ਹੀ ਲੋਕ ਇਹ ਸਵਾਲ ਕਰਦੇ ਨੇ ਕਿ ਸਾਨੂੰ Japji Sahib ਦੀ ਬਾਣੀ ਪੜ੍ਹਨੀ ਕਿਸ ਵੇਲੇ ਚਾਹੀਦੀ ਹੈ ਤਾਂ ਜੋ ਇਸ ਦਾ ਸਾਨੂੰ ਪੂਰਾ ਫਲ ਮਿਲ ਸਕੇ। ਜੇਕਰ ਤੁਸੀਂ Japji Sahib ਦੀ ਬਾਣੀ ਨੂੰ ਅੰਮ੍ਰਿਤ ਵੇਲੇ ਸਵੇਰ ਦੇ ਚਾਰ ਤੋਂ ਛੇ ਵਜੇ ਦੇ ਵਿੱਚ ਪੜ੍ਹਦੇ ਹੋ, ਤਾਂ ਤੁਹਾਡੀ ਇੱਛਾ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ। ਇੱਦਾਂ ਕਿਉਂ ਹੁੰਦਾ ਹੈ? ਕਿਉਂਕਿ ਸਵੇਰ ਵੇਲੇ ਚਾਰੇ ਪਾਸੇ ਸ਼ਾਂਤੀ ਹੁੰਦੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਰੌਲਾ ਰੱਪਾ ਘਰ ਵਿੱਚ ਵੀ ਨਹੀਂ ਹੁੰਦਾ ਅਤੇ ਨਾ ਹੀ ਬਾਹਰ ਟ੍ਰੈਫਿਕ ਦੀਆਂ ਆਵਾਜ਼ਾਂ ਹੁੰਦੀਆਂ ਨੇ। ਜਦ ਇੰਨੀ ਸ਼ਾਂਤੀ ਵਿੱਚ ਬੈਠ ਕੇ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਡੀ ਸੁਰਤ ਸਿੱਧੀ ਦੀ ਸਿੱਧੀ ਵਾਹਿਗੁਰੂ ਨਾਲ ਜੁੜ ਜਾਂਦੀ ਹੈ। ਸਾਡਾ ਮਨ ਇੱਧਰ ਉੱਧਰ ਕਿਤੇ ਵੀ ਨਹੀਂ ਭਟਕਦਾ। ਇਸੇ ਲਈ ਹੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਜ਼ਰੂਰੀ ਹੈ। ਪਰ ਜੇਕਰ ਤੁਹਾਡੇ ਕੋਲ ਅੰਮ੍ਰਿਤ ਵੇਲੇ ਦਾ ਟਾਈਮ ਖੁੰਝ ਜਾਂਦਾ ਹੈ, ਜਾਂ ਉਹ ਲੋਕ ਜੋ ਕਿ ਰਾਤ ਦੇਰ ਤੱਕ ਕੰਮਕਾਰ ਕਰਦੇ ਨੇ ਅਤੇ ਸਵੇਰੇ ਜਲਦੀ ਉੱਠ ਨਹੀਂ ਸਕਦੇ, ਤਾਂ ਉਹ ਲੋਕ ਇਸ ਬਾਣੀ ਨੂੰ ਦਿਨ ਦੇ ਉਸ ਵੇਲੇ ਪੜ੍ਹਨ ਜਿਸ ਵੇਲੇ ਉਹਨਾਂ ਦਾ ਮਨ ਕੇਵਲ ਬਾਣੀ ਵਿੱਚ ਹੀ ਟਿਕ ਸਕਦਾ ਹੈ। ਉਹਨਾਂ ਕੋਲੋਂ ਇੱਕ ਟਾਈਮ ਹੈ ਕਿ ਇਸ ਟਾਈਮ ਵਿੱਚ ਉਹਨਾਂ ਨੇ ਕੋਈ ਹੋਰ ਕੰਮਕਾਰ ਵੱਲ ਧਿਆਨ ਨਹੀਂ ਦੇਣਾ, ਚਾਹੇ ਉਹ ਸਮਾਂ ਸਵੇਰ ਦਾ ਹੋਵੇ, ਚਾਹੇ ਦੁਪਹਿਰ ਦਾ, ਚਾਹੇ ਸ਼ਾਮ ਦਾ। ਤੁਸੀਂ ਕਿਸੇ ਵੀ ਵੇਲੇ ਪੜ੍ਹ ਸਕਦੇ ਹੋ, ਪਰ ਤੁਹਾਡਾ ਜੋ ਉਹ ਟਾਈਮ ਹੈ ਉਹ ਕੇਵਲ ਗੁਰੂ ਮਹਾਰਾਜ ਲਈ ਹੀ ਹੋਵੇਗਾ। ਨਾ ਤਾਂ ਅਸੀਂ ਬਾਣੀ ਤੇਜ਼-ਤੇਜ਼ ਪੜ੍ਹਨੀ ਹੈ ਅਤੇ ਨਾ ਹੀ ਬਹੁਤੀ ਸਲੋ ਪੜ੍ਹਨੀ ਹੈ। ਹਮੇਸ਼ਾ ਹੀ ਬਾਣੀ ਦੀ ਰਫ਼ਤਾਰ ਇੱਕ ਮੀਡੀਅਮ ਰੱਖਣੀ ਚਾਹੀਦੀ ਹੈ ਤਾਂ ਜੋ ਬਾਣੀ ਦੇ ਅਰਥ ਸਾਡੇ ਮਨ ਵਿੱਚ ਵੀ ਪੈ ਸਕਣ। ਗੱਲ ਕਰਦੇ ਹਾਂ ਕਿ ਜਿੱਥੇ ਤੁਸੀਂ ਬਾਣੀ ਪੜ੍ਹਨੀ ਹੈ ਉਹ ਜਗ੍ਹਾ ਕਿਵੇਂ ਦੀ ਹੋਣੀ ਚਾਹੀਦੀ ਹੈ। ਜਿੱਥੇ ਤੁਸੀਂ ਪਾਠ ਕਰੋਗੇ ਉਹ ਜਗ੍ਹਾ ਕੇਵਲ ਸਾਫ਼ ਅਤੇ ਸ਼ਾਂਤ ਹੋਣੀ ਚਾਹੀਦੀ ਹੈ। ਹਮੇਸ਼ਾ ਪਾਠ ਦੀ ਸ਼ੁਰੂਆਤ ਤੋਂ ਪਹਿਲਾਂ ਪੰਜ ਵਾਰ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ ਹੈ ਅਤੇ ਵਾਹਿਗੁਰੂ ਦਾ ਨਾਮ ਆਪਣੇ ਦਿਲ ਵਿੱਚ ਰੱਖਦੇ ਹੋਏ ਸ਼ਰਧਾ ਨਾਲ ਪਾਠ ਸ਼ੁਰੂ ਕਰੋਗੇ। ਅਕਸਰ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਬਾਣੀ ਨੂੰ ਕਿੰਨੀ ਵਾਰ ਦਿਨ ਵਿੱਚ ਪੜ੍ਹਿਆ ਜਾਵੇ ਤਾਂ ਜੋ ਸਾਡੀ ਇੱਛਾ ਪੂਰੀ ਹੋ ਸਕੇ। ਸੰਗਤ ਜੀ, Japji Sahib ਦੀ ਬਾਣੀ ਦਿਨ ਵਿੱਚ ਇੱਕ ਵਾਰ ਹੀ ਪੜ੍ਹੀ ਜਾਂਦੀ ਹੈ। ਕਈ ਲੋਕਾਂ ਦੀ ਮੰਨਤ ਹੁੰਦੀ ਹੈ, ਉਹ ਆਪਣੇ ਕਿਸੇ ਖਾਸ ਕੰਮ ਨੂੰ ਪੂਰਾ ਕਰਨ ਲਈ Japji Sahib ਨੂੰ ਪੰਜ ਵਾਰ, ਸੱਤ ਵਾਰ ਜਾਂ ਗਿਆਰਾਂ ਵਾਰ ਵੀ ਪੜ੍ਹਦੇ ਨੇ। ਉਹ ਤੁਹਾਡੀ ਇੱਛਾ ਹੈ। ਵੈਸੇ ਤਾਂ Japji Sahib ਦੀ ਬਾਣੀ ਦਿਨ ਵਿੱਚ ਇੱਕ ਵਾਰ ਹੀ ਪੜ੍ਹੀ ਜਾਂਦੀ ਹੈ। ਆਪਣੇ ਦਿਲ ਵਿੱਚ ਕਦੇ ਵੀ ਇਸ ਚੀਜ਼ ਦਾ ਵਹਿਮ ਨਾ ਰੱਖਣਾ ਕਿ ਜੇਕਰ ਦਿਨ ਵਿੱਚ ਮੈਂ ਪੰਜ ਵਾਰ ਬਾਣੀ ਪੜ੍ਹਾਂਗਾ ਤਾਂ ਹੀ ਮੇਰੀ ਇੱਛਾ ਪੂਰੀ ਹੋਵੇਗੀ, ਨਹੀਂ ਤਾਂ ਇੱਕ ਵਾਰ ਪੜ੍ਹਨ ਨਾਲ ਮੇਰੀ ਇੱਛਾ ਪੂਰੀ ਨਹੀਂ ਹੋ ਸਕਦੀ।
ਕਦੇ ਵੀ ਇਹ ਭਾਵਨਾ ਲੈ ਕੇ ਜਪਜੀ ਸਾਹਿਬ ਦੀ ਬਾਣੀ ਨੂੰ ਨਹੀਂ ਪੜ੍ਹਨਾ। ਇਸ ਬਾਣੀ ਨੂੰ ਚਾਹੇ ਤੁਸੀਂ ਦਿਨ ਵਿੱਚ ਪੰਜ ਵਾਰ ਪੜ੍ਹੋ, ਚਾਹੇ ਇੱਕ ਵਾਰ, ਇੱਛਾ ਪੂਰਨ ਤੁਹਾਡੀ ਸੇਮ ਤਰੀਕੇ ਨਾਲ ਹੀ ਹੋਵੇਗੀ। ਗੱਲ ਹੈ ਕਿ ਤੁਸੀਂ ਬਾਣੀ ਨੂੰ ਪੜ੍ਹਦੇ ਕਿਸ ਵਿਧੀ ਨਾਲ ਹੋ। ਜੋ ਲੋਕ ਕਹਿੰਦੇ ਨੇ ਕਿ ਦਿਨ ਭਰ ਵਿੱਚ ਸਾਡੇ ਕੋਲੋਂ ਬਾਣੀ ਪੜ੍ਹਨ ਦਾ ਸਮਾਂ ਹੀ ਨਹੀਂ ਹੁੰਦਾ, ਤਾਂ ਉਹ ਲੋਕ ਆਪਣੇ ਕੰਮਕਾਜ ਕਰਦੇ ਹੋਏ ਚੁੱਪਚਾਪ ਆਪਣੇ ਮਨ ਵਿੱਚ ਹੀ ਜਪਜੀ ਸਾਹਿਬ ਦੀ ਬਾਣੀ ਦਾ ਉਚਾਰਨ ਕਰ ਸਕਦੇ ਨੇ। ਜਪਜੀ ਸਾਹਿਬ ਦੀ ਬਾਣੀ ਪੜ੍ਹਨ ਲਈ ਕੋਈ ਵਧੇਰੇ ਯੁਕਤੀਆਂ ਵੀ ਨਹੀਂ ਹੁੰਦੀਆਂ। ਜਦੋਂ ਤੁਹਾਨੂੰ ਅੰਦਰੂਨੀ ਮਹਿਸੂਸ ਹੋਣ ਲੱਗ ਜਾਵੇ ਕਿ ਹੁਣ ਮੈਨੂੰ ਬਾਣੀ ਪੜ੍ਹਨੀ ਚਾਹੀਦੀ ਹੈ ਅਤੇ ਮੇਰਾ ਮਨ ਕੇਵਲ ਬਾਣੀ ਵਿੱਚ ਹੀ ਟਿਕੇਗਾ ਤੇ ਮੇਰੇ ਕੋਲੋਂ ਪ੍ਰੋਪਰ ਟਾਈਮ ਹੈ ਜਿੱਥੇ ਮੈਂ ਇੱਧਰ ਉੱਧਰ ਧਿਆਨ ਨਹੀਂ ਕਰ ਸਕਦਾ, ਤਾਂ ਤੁਸੀਂ ਉਸੇ ਹੀ ਸਮੇਂ ਇਸ ਬਾਣੀ ਨੂੰ ਪੜ੍ਹ ਸਕਦੇ ਹੋ, ਚਾਹੇ ਉਹ ਦਿਨ ਦਾ ਕੋਈ ਵੀ ਵੇਲਾ ਹੋਵੇ। ਇੱਥੇ ਇੱਕੋ ਹੀ ਗੱਲ ਜ਼ਰੂਰੀ ਹੈ, ਭਾਵਨਾ ਦੀ। ਜੇਕਰ ਤੁਸੀਂ ਮਨ ਵਿੱਚ ਸੱਚੀ ਸ਼ਰਧਾ ਰੱਖਦੇ ਹੋ ਤਾਂ ਬਾਣੀ ਦੇ ਸ਼ਬਦ ਤੁਹਾਡੇ ਮਨ ਅਤੇ ਅੰਤਰ ਆਤਮਾ ਨੂੰ ਜ਼ਰੂਰ ਪ੍ਰਭਾਵਿਤ ਕਰਨਗੇ। ਪਾਠ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਮਨ ਨੂੰ ਸਾਫ਼ ਕਰੋ। ਕਿਸੇ ਵੀ ਤਰ੍ਹਾਂ ਦਾ ਗੁੱਸਾ, ਵਹਿਮ ਜਾਂ ਨਫ਼ਰਤ ਤੁਹਾਡੇ ਦਿਲ ਅੰਦਰ ਨਹੀਂ ਹੋਣੀ ਚਾਹੀਦੀ। ਹਮੇਸ਼ਾ ਯਾਦ ਰੱਖੋ ਕਿ ਜਪਜੀ ਸਾਹਿਬ ਵਾਹਿਗੁਰੂ ਦੀ ਇੱਕ ਵਡਿਆਈ ਹੈ। ਪਾਠ ਕਰਦੇ ਸਮੇਂ ਤੁਸੀਂ ਵਾਹਿਗੁਰੂ ਦੇ ਗੁਣਾਂ ਵੱਲ ਧਿਆਨ ਦੇਣਾ ਹੈ। ਜਿਵੇਂ ਤੁਹਾਡੀ ਕੋਈ ਸਿਫਤ ਸਲਾਹ ਕਰਦਾ ਹੈ ਤਾਂ ਤੁਸੀਂ ਉਸ ਗੱਲ ਨੂੰ ਧਿਆਨ ਨਾਲ ਸੁਣਦੇ ਹੋ, ਇੱਦਾਂ ਹੀ ਤੁਸੀਂ ਗੁਰੂ ਦੀ ਸਿਫਤ ਸਲਾਹ ਵਿੱਚ ਜੁੜਦੇ ਹੋ। ਜਦੋਂ ਵੀ ਬਾਣੀ ਪੜ੍ਹਦੇ ਹੋ ਤਾਂ ਦੂਸਰੀਆਂ ਗੱਲਾਂ ਬਾਰੇ ਸੋਚਣ ਦੀ ਬਜਾਏ ਕੇਵਲ ਬਾਣੀ ਤੇ ਹੀ ਧਿਆਨ ਦਿੱਤਾ ਜਾਵੇ। ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਹੱਡਬੀਤੀ ਸੁਣਾਉਂਦੇ ਹਾਂ, ਜਿਸ ਤੋਂ ਕਿ ਤੁਹਾਨੂੰ ਇਹ ਸਮਝ ਆ ਜਾਵੇਗੀ ਕਿ ਇਸ ਬਾਣੀ ਦੇ ਵਿੱਚ ਵੀ ਕਿੰਨੀ ਪਾਵਰ ਹੈ। ਇੱਕ ਵਾਰ ਇੱਕ ਗਰੀਬ ਕਿਸਾਨ ਜਿਸ ਦਾ ਨਾਮ ਕਿ ਲੱਖਾ ਸੀ, ਲੱਖਾ ਹਰ ਰੋਜ਼ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦਾ ਸੀ, ਪਰ ਉਸ ਦਾ ਮਨ ਇੱਕ ਅਜਿਹੀ ਮੰਨਤ ਲਈ ਬਹੁਤ ਬੇਚੈਨ ਸੀ। ਉਹ ਚਾਹੁੰਦਾ ਸੀ ਕਿ ਉਸ ਦੀ ਪਤਨੀ ਬਿਮਾਰ ਹੈ ਤੇ ਉਹ ਠੀਕ ਹੋ ਜਾਵੇ। ਇੱਕ ਦਿਨ ਉਹ ਗੁਰੂ ਘਰ ਗਿਆ ਅਤੇ ਗ੍ਰੰਥੀ ਜੀ ਨੂੰ ਪੁੱਛਿਆ, ਗੁਰੂ ਸਾਹਿਬ ਜੀ, ਮੈਂ ਜਪਜੀ ਸਾਹਿਬ ਦੀ ਬਾਣੀ ਰੋਜ਼ ਪੜ੍ਹਦਾ, ਪਰ ਮੇਰੀ ਮੰਨਤ ਪੂਰੀ ਨਹੀਂ ਹੋਈ, ਏਦਾਂ ਮੇਰੇ ਨਾਲ ਕਿਉਂ ਹੋਇਆ? ਤਾਂ ਗ੍ਰੰਥੀ ਨੇ ਉੱਥੇ ਕਿਹਾ ਕਿ ਤੂੰ ਇਹ ਪਾਠ ਕੇਵਲ ਮੰਨਤ ਪੂਰੀ ਕਰਨ ਲਈ ਹੀ ਪੜ੍ਹਿਆ ਜਾਂ ਵਾਹਿਗੁਰੂ ਦੀ ਯਾਦ ਵਿੱਚ ਵੀ ਪੜ੍ਹਿਆ? ਤਾਂ ਇਹ ਸੁਣ ਕੇ ਉਹ ਲੱਖਾ ਨਾਂ ਦਾ ਆਦਮੀ ਆਪਣੀਆਂ ਅੱਖਾਂ ਨੀਵੀਆਂ ਕਰ ਲੈਂਦਾ ਹੈ, ਕਿਉਂਕਿ ਉਸ ਨੂੰ ਪਤਾ ਚੱਲ ਜਾਂਦਾ ਹੈ ਕਿ ਉਸ ਨੇ ਕੇਵਲ ਮੰਨਤ ਪੂਰੀ ਕਰਨ ਲਈ ਹੀ ਬਾਣੀ ਪੜ੍ਹੀ ਸੀ। ਉਸਨੇ ਆਪਣਾ ਧਿਆਨ ਕਦੇ ਵੀ ਪਾਠ ਵਿੱਚ ਨਹੀਂ ਲਗਾਇਆ, ਕਦੇ ਵੀ ਉਸਨੇ ਬਾਣੀ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂਕਿ ਸੰਗਤ ਜੀ, ਜੇਕਰ ਅਸੀਂ ਬਾਣੀ ਪੜ੍ਹਦੇ ਹੀ ਹਾਂ, ਟਾਈਮ ਦਿੰਦੇ ਹੀ ਹਾਂ, ਤੇ ਕਿਉਂ ਨਾ ਫਿਰ ਅਸੀਂ ਉਸ ਨੂੰ ਧਿਆਨ ਨਾਲ ਪੜ੍ਹੀਏ, ਤਾਂ ਜੋ ਸਾਨੂੰ ਇਹ ਸਮਝ ਆ ਸਕੇ ਕਿ ਗੁਰੂ ਮਹਾਰਾਜ ਜੀ ਸਾਨੂੰ ਕਹਿਣਾ ਕੀ ਚਾਹ ਰਹੇ ਨੇ। ਜੇਕਰ ਅਸੀਂ ਸਮਝਣ ਦੀ ਬਜਾਏ ਇੱਕ ਰੱਟਾ ਹੀ ਲਗਾਈ ਜਾਵਾਂਗੇ ਤਾਂ ਉੱਥੇ ਤੁਹਾਡੀ ਮੰਨਤ ਪੂਰੀ ਨਹੀਂ ਹੁੰਦੀ। ਤਾਂ ਏਦਾਂ ਹੀ ਉਸ ਲੱਖੇ ਨਾਂ ਦੇ ਆਦਮੀ ਨਾਲ ਹੋਇਆ। ਫਿਰ ਉਸਨੇ ਗ੍ਰੰਥੀ ਸਾਹਿਬ ਦੀ ਗੱਲ ਨੂੰ ਮੰਨ ਕੇ ਰੋਜ਼ ਕੁਝ ਮਹੀਨਿਆਂ ਤੱਕ ਬਾਣੀ ਨੂੰ ਸੱਚੀ ਸ਼ਰਧਾ ਨਾਲ ਪੜ੍ਹਨਾ ਸ਼ੁਰੂ ਕੀਤਾ, ਤਾਂ ਇੱਕ ਦਿਨ ਉਸ ਦੀ ਪਤਨੀ ਵੀ ਠੀਕ ਹੋ ਗਈ। ਇਹ ਸਿਰਫ ਉਸ ਦੀ ਭਗਤੀ ਤੇ ਸ਼ਰਧਾ ਦਾ ਹੀ ਨਤੀਜਾ ਸੀ। ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਬਾਣੀ ਜਪਜੀ ਸਾਹਿਬ ਸਾਨੂੰ ਸਿਖਾਉਂਦੀ ਕੇਵਲ ਇੱਕੋ ਹੀ ਚੀਜ਼ ਹੈ ਕਿ ਗੁਰੂ ਦੇ ਨਾਲ ਜੁੜਨਾ। ਜੇ ਸਾਡੀ ਸ਼ਰਧਾ ਪੂਰੀ ਹੈ, ਭਗਤੀ ਪੂਰੀ ਹੈ, ਤਾਂ ਸਾਡੀਆਂ ਇੱਛਾਵਾਂ ਆਪਣੇ ਆਪ ਹੀ ਪੂਰੀਆਂ ਹੋ ਜਾਂਦੀਆਂ ਨੇ। ਉੱਥੇ ਸਾਨੂੰ ਰੋਜ਼ ਵਾਰ-ਵਾਰ ਗੁਰੂ ਮਹਾਰਾਜ ਨੂੰ ਯਾਦ ਕਰਵਾਉਣ ਦੀ ਲੋੜ ਨਹੀਂ ਕਿ ਤੁਸੀਂ ਕਿਹੜੀ ਇੱਛਾ ਪੂਰੀ ਕਰਵਾਉਣੀ ਹੈ। ਇੱਛਾ ਤੁਹਾਡੇ ਮਨ ਅੰਦਰ ਹੋਣੀ ਚਾਹੀਦੀ ਹੈ, ਵਾਰ-ਵਾਰ ਦੁਹਰਾਉਣ ਦੀ ਜ਼ਰੂਰਤ ਨਹੀਂ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਰਾਹੀਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲ ਗਈ ਹੋਵੇਗੀ ਕਿ ਕਿਵੇਂ ਤੁਸੀਂ ਬਾਣੀ ਨੂੰ ਪੜ੍ਹ ਕੇ ਆਪਣੀ ਹਰ ਮੰਨਤ ਪੂਰੀ ਕਰ ਸਕਦੇ ਹੋ। ਯਕੀਨ ਮੰਨਿਓ, ਇੱਕ ਵਾਰ ਇਸ ਵਿਧੀ ਨਾਲ ਤੁਸੀਂ Japji ਸਾਹਿਬ ਦੀ ਬਾਣੀ ਜ਼ਰੂਰ ਪੜ੍ਹ ਕੇ ਦੇਖੋ, ਤਾਂ ਜੋ ਤੁਹਾਨੂੰ ਉਸ ਦਾ ਫਲ ਮਿਲੇਗਾ, ਤੁਸੀਂ ਆਪ ਆਣ ਕੇ ਕਮੈਂਟ ਬਾਕਸ ਵਿੱਚ ਆਪਣੀ ਹਰ ਗੱਲ ਦੱਸੋਗੇ। ਇਵੇਂ ਦੀਆਂ ਹੋਰ ਗੁਰਬਾਣੀ ਰਿਲੇਟਡ ਵੀਡੀਓਜ਼ ਨੂੰ ਸੁਣਨ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।